ਅੱਜ ਦੀ ਅੱਜ ਦੀ ਤੁਹਾਨੂੰ ਜਿਹੜਾ ਬੁਲਾਇਆ ਗਿਆ ਹੈ ਬੜਾ ਹੀ ਇੱਕ ਮਹੱਤਵਪੂਰਨ ਮੁੱਦਾ ਹੈ ਅੱਜ ਕੱਲ ਦੇ ਹਾਲਾਤ ਨੂੰ ਤੁਸੀਂ ਦੇਖਦੇ ਹੋ ਜਾਣਦੇ ਹੋ ਸਭ ਇਹਦੇ ਵਿੱਚ ਸੋਸ਼ਲ ਮੀਡੀਆ ਦਾ ਜਿਹੜਾ ਰੋਲ ਬੜਾ ਚੱਲ ਰਿਹਾ ਹੈ ਕਾਫੀ ਸਾਨੂੰ ਪ੍ਰੋਬਲਮਜ਼ ਆ ਰਹੀਆਂ ਸੀਗੀਆਂ ਸੋ ਕੁਝ ਵੀਡੀਓਜ਼ ਜਿਹੜੇ ਹੈਗੇ ਨੇ ਰੀਲਸ ਬਣ ਜਾਂਦੀਆਂ ਉਹ ਇਰਿਸਪੌਂਸੀਬਲ ਬਿਹੇਵੀਅਰ ਹੈ ਕੁਝ ਬਗ ਨੌਜਵਾਨ ਦਾ ਵੀ ਹੈ ਉਹਦੇ ਸਬੰਧ ਦੇ ਵਿੱਚ ਕੁਝ ਦੋ ਰੀਲਸ ਇੱਕ ਸਾਨੂੰ ਐਨਟੀਆਰਓ ਸਾਹਿਬ ਨੇ ਵੀ ਭੇਜੀ ਸੀਗੀ ਇੱਕ ਸਾਡੇ ਆਪ ਦੇ ਨੋਟਿਸ ਆਈ ਸੀ ਅਸੀਂ ਉਹ ਵੈਰੀਫਾਈ ਕੀਤਾ ਇੱਕ ਦੇ ਵਿੱਚ ਤਾਂ ਮਜ਼ਾਈਲ ਦਿਖਾ ਰਿਆ ਲੜਕਾ ਉਹਦੇ ਤੇ ਕਿ ਮਜ਼ਾਈਲ ਲੁਧਿਆਣੇ ਦੇ ਕੋਲੇ ਡਿੱਗੀ ਹੈ ਤੇ ਦੂਜੇ ਨੇ ਇੱਕ ਫਾਇਰ ਦਾ ਬਣਾ ਕੇ ਕਿਤੋਂ ਚੱਕ ਕੇ ਤੇ ਉਹ ਸੈਕਰਟ.ਗਵਰਨਮੈਂਟ ਸਕੂਲ ਦਾ ਦਿਖਾਤਾ ਕਿ ਉਹਦੇ ਨੇੜੇ ਫਾਇਰ ਬਹੁਤ ਚੱਲ ਰਹੀ ਸੋ ਇਹ ਬੜਾ ਹੀ ਇੱਕ ਇਹਦੇ ਨਾਲ ਪੈਨਿਕ ਕ੍ਰੀਏਟ ਹੁੰਦੀ ਹੈ ਲੋਕਾਂ 'ਚ ਆਲਰੇਡੀ ਹੁਣ ਮਾਹੌਲ ਦੇਪ ਜਿਹਾ ਹੈਗਾ ਤੇ ਇਹ ਜਿਹੜੀਆਂ ਫੇਕ ਵੀਡੀਓਜ਼ ਨੂੰ ਇਹ ਨੱਥ ਪਾਉਣ ਵਾਸਤੇ ਫਿਰ ਅਸੀਂ ਇਹਦੇ ਤੇ ਕਾਫੀ ਸੀਰੀਅਸਲੀ ਲਿਆ ਐਵੇਂ ਦੇਖੋ ਸਾਡੇ ਆਰਮੀ ਨਾਲ ਵੀ ਸਾਡੇ ਰੋਜ਼ ਦੇ ਚੱਲਦਾ ਹੈ ਉਹਨਾਂ ਨਾਲ ਉਹਨਾਂ ਦਾ ਵੀ ਇਹ ਹੀ ਸੀਗਾ ਕਿ ਇਹ ਚੀਜ਼ਾਂ ਸਟੌਪ ਹੋਣੀ ਚਾਹੀਦੀਆਂ ਨੈਸ਼ਨਲ ਸਿਕਿਉਰਿਟੀ ਦੇ ਇੰਟਰਸਟ ਦੇ ਹਿੱਤ ਨਹੀਂ ਹੈਗੇ ਸੋ ਅਸੀਂ ਦੋ ਨੌਜਵਾਨ ਪਕੜੇ ਐ ਨੈਸ਼ਨਲ ਸਿਕਿਉਰਿਟੀ ਕਰਕੇ ਅਸੀਂ ਉਹਨਾਂ ਦਾ ਨਾਮ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਹਜੇ ਤੱਕ ਦੀ ਸਾਡੀ ਜਿਹੜੀ ਤਰਤੀਜ ਦੇ ਵਿੱਚ ਇਹੀ ਸਾਹਮਣੇ ਆਇਆ ਹੈ ਕਿ ਕੋਈ ਇਹ ਨਹੀਂ ਸੀਗਾ ਕਿ ਉਹਨਾਂ ਦਾ ਕੋਈ ਸਬੰਧ ਉਧਰ ਸੀਗਾ ਤੇ ਇਹ ਇਹਨਾਂ ਦੀ ਜਿਹੜੀ ਹੈਗੀ ਹੈ ਇੰਟੈਂਸ਼ਨ ਜਿਹੜੀ ਸੀ ਉਹ ਕੋਈ ਇਹ ਨਹੀਂ ਸੀਗੀ ਕਿ ਖਰਾਬ ਕਰਨ ਦੀ ਬਟ ਇਹ ਇਰਿਸਪੌਂਸਿਬਲ ਬਿਹੇਵੀਅਰ ਹੈ ਜਿਹੜਾ ਇਹ ਬੰਦ ਹੋਣਾ ਚਾਹੀਦਾ ਸੋ ਅਸੀਂ ਇਹ ਇਹਦੇ ਇਹਨਾਂ ਦੇ ਥਰੂ ਅਸੀਂ ਇਹ ਸਾਰੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਰਿਕੁਐਸਟ ਕਰਦੇ ਹਾਂ ਕਿ ਇਹ ਚੀਜ਼ ਆਪਦੇ ਬੱਚਿਆਂ ਨੂੰ ਵੀ ਸਮਝਾਓ ਕਿ ਇਹਦੇ ਬੜੇ ਸੀਰੀਅਸ ਦੇ ਕਨਸੀਕਵੈਂਸਸ ਹੋ ਜਾਣਗੇ ਦੇਰਜ ਕੋ ਤੁਸੀਂ ਤੁਹਾਡੇ ਬੱਚੇ ਕਰਦੇ ਆ ਜਾਂ ਤੁਸੀਂ ਆਪ ਕਰਦੇ ਹੋ ਕਾਈਂਡਲੀ ਫੇਕ ਵੀਡੀਓਜ਼ ਸ਼ੇਅਰ ਨਾ ਕਰੋ ਇਟਸ ਅ ਸੀਰੀਅਸ ਮੈਟਰ ਨਾਨ ਬੇਲੇਬਲ ਵੀ ਹੋਏਗਾ ਅੱਗੇ ਤੋਂ ਅਸੀਂ ਬਹੁਤ ਸੀਰੀਅਸਲੀ ਲਵਾਂਗੇ ਇਸ ਚੀਜ਼ ਨੂੰ ਕਾਈਂਡਲੀ ਰਿਫਰੇਨ ਫਰੋਮ ਇਟ ਐਕਟ ਰਿਸਪੌਂਸੀਬਲੀ ਜੇ ਤੁਹਾਨੂੰ ਕੋਈ ਤੁਸੀਂ ਚੈੱਕ ਕਰਨਾ ਹੈ ਕੋਈ ਤੁਹਾਨੂੰ ਜ਼ਿਆਦਾ ਕ੍ਰੈਡੀਬਲ ਇਨਫੋਰਮੇਸ਼ਨ ਚਾਹੀਦੀ ਹੈ ਤੁਸੀਂ ਸਾਨੂੰ 112 ਤੇ ਵੀ ਫੋਨ ਕਰ ਸਕਦੇ ਹੋ ਡੀਪੀਆਰਓ ਸਾਹਿਬ ਦੇ ਹੈਂਡਲ ਹੈਗੇ ਨੇ ਉਹਦੇ ਤੇ ਤੁਸੀਂ ਚੈੱਕ ਕਰ ਸਕਦੇ ਹੋ ਇੱਕ ਨੰਬਰ ਮੈਂ ਤੁਹਾਨੂੰ ਹੋਰ ਲਿਖਾ ਦਿੰਦਾ ਹੈ ਪੈਡੀ ਨੋਟ ਕਰ ਲੋ 7837018500 ਮੈਂ ਫੇਰ ਰਿਕੁਐਸਟ ਕਰਾਂਗਾ ਪੈਨਿਕ ਕ੍ਰੀਏਟ ਨਾ ਕਰੋ ਬੀ ਰਿਸਪੌਂਸੀਬਲ ਤੇ ਇਹ ਇਟ ਇਜ਼ ਅ ਕਲੈਕਟਿਵ ਮੈਟਰ ਨੈਸ਼ਨਲ ਸਕਿਉਰਿਟੀ ਦਾ ਮੈਟਰ ਹੈ ਥੈਂਕ ਯੂ ਕਿੰਨੀ ਮਟ੍ਰੇਸ ਜਿਹੜੀਆਂ ਹੋ ਗਈਆਂ ਸੋਸ਼ਲ ਮੀਡੀਆ ਜੋ ਜੋ ਸਾਡੇ ਆਂਦਾ ਰਹਿੰਦਾ ਨਾਲ ਅਸੀਂ ਟ੍ਰੇਸ ਕਰ ਦਿੰਨੇ ਆ ਦੋ ਸਾਡੇ ਕੋਲ ਹੈਗੇ ਨੇ ਸਾਨੂੰ ਦੋ ਲੜਕੇ ਅਸੀਂ ਬੇਸ਼ਕੀਰ ਦਾਂਗੇ ਉਹ ਵੀਡੀਓ ਬਣਾਈ ਸੀ ਜਾਂ ਕਿਸੇ ਦੀ ਵੀਡੀਓ ਪਾਈ ਹੋਈ ਸ਼ੇਅਰ ਕੀਤੀ ਇੱਕ ਨੇ ਲੱਗਦਾ ਹੈ ਕਿ ਖੁਦ ਬਣਾਈ ਸੀ ਇੱਕ ਨੇ ਸ਼ੇਅਰ ਕੀਤੀ ਸੀ ਉਹਨੇ ਬੈਠੇ-ਬੈਠੇ ਜਵੇਂ ਨਾ ਆਂਦੀ ਹੈ ਤੇ ਜੀ ਅੱਗੇ ਸ਼ੇਅਰ ਕਰਦੀ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਉਹ ਅਸੀਂ ਦੇਖ ਰਹੇ ਆਂ ਜੀ ਇਹ ਕਿੰਨੀ ਸੀਰੀਅਸਨੈਸ ਹੈਗੀ ਇਹਦੇ ਤੇ ਡੇਅਰ ਅੰਡਰ ਆਬਜ਼ਰਵੇਸ਼ਨ ਅਬ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਦੇ ਵਿਲ ਬੀ ਅੰਡਰ ਆਬਜ਼ਰਵੇਸ਼ਨ ਫਾਰ ਐਟਲੀਸਟ 3 ਮੰਥਸ ਸੋ ਇਹ ਨਾ ਸੋਚੋ ਕਿ ਤੁਸੀਂ ਜਦੋਂ ਕਰ ਲਿਆ ਤਾਂ ਕੰਮ ਖਤਮ ਹੋ ਗਿਆ ਡਾਕਟਰ ਸਾਹਿਬ ਇਹਨਾਂ ਨੇ ਫੇਮਸ ਹੋਣ ਵਾਸਤੇ ਕੀਤਾ ਜਾਂ ਚੈਂਪੂ ਵਾਸਤੇ ਭਾਜੀ ਤਾਂ ਇਹੀ ਲੱਗਦਾ ਹੈ ਚੈਂਪੂ ਸੋ ਮੈਨੂੰ ਆਉਂਦਾ ਨਾ ਕਿ ਇੱਕ ਰਿਓਸਿਟੀ ਹੋ ਜਾਂਦੀ ਹੈ ਜਾਂ ਮੈਂ ਆਮ ਦਾ ਫਰਸਟ ਵਨ ਟੂ ਸ਼ੇਅਰ ਇਟ ਉਹ ਵੀ ਨਹੀਂ ਚੀਜ਼ਾਂ ਨਹੀਂ ਲੱਗਦੀਆਂ ਜਿਵੇਂ ਕੱਲ ਵੀ ਡੀਸ ਸਾਹਿਬ ਨੇ ਕੀਤਾ ਸੀ ਹਾਂਜੀ ਤੁਸੀਂ ਕੱਲ ਵੀ ਕੀਤਾ ਸੀਗਾ ਸਟੇਸ਼ਨ ਜਾਰੀ ਕੀਤਾ ਗਿਆ ਵੀ ਤੁਸੀਂ ਵੇ ਉਹ ਵੀ ਚੀਜ਼ਾਂ ਨਾ ਬਿਲਕੁਲ ਬਿਲਕੁਲ ਉਹ ਤੇ ਬਾਜੂ ਜੁਲੀ ਨਾ ਨਹੀਂ ਪਾਇਆ ਸੋ ਮੈਂ ਉਹੀ ਤੁਹਾਡੇ ਥਰੂ ਕਰਨਾ ਚਾਹੁੰਦੇ ਆ ਐਂਡ ਆਮ ਵੈਰੀ ਹੈਪੀ ਪ੍ਰੈਸ ਨੇ ਵੀ ਬੜੀ ਰਿਸਪੌਂਸਿਬਿਲਟੀ ਨਾਲ ਕਵਰੇਜ ਦਿੱਤੀ ਹੈ ਸੋ ਤੁਹਾਡੇ ਥਰੂ ਅਸੀਂ ਇਹੀ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਆ ਕਿ ਕਾਈਂਡਲੀ ਰਿਫਰੈਂਸ ਇਹਦਾ ਪਰਸਨਲ ਨੰਬਰ ਹੈ ਜਿਹੜਾ ਪੇਜ ਹੈ ਇਹਦਾ ਇਹਦਾ ਪਰਸਨਲ ਨੰਬਰ ਹੈ ਬਾਕੀ ਅਸੀਂ ਸਾਡੇ ਐਸ ਐਚ ਓ ਸਾਹਿਬ ਕਰ ਰਹੇ ਨੇ ਹਾਂਜੀ 112 ਤਾਂ ਹੈ ਹੀ ਹੈ ਜੀ ਦੂਸਰਾ ਹੈਗਾ 78370 18500 78370 18500 ਸਾਨੂੰ ਕੋਈ ਇਹਨਾਂ ਦਾ ਪੇਜ ਵਰਗੋਂ ਬਿਲਕੁਲ ਕੀ ਹੈ ਕਿ ਉਸ ਦਾ ਉਹ ਹਜੇ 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 ਕਰ ਰਹੇ ਆ ਜੀ ਅਸੀਂ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਹਜੇ ਅੱਗੇ ਤੱਕ ਇਹ ਬਲਗ ਨੈਸ਼ਨਲ ਸਿਕਿਉਰਿਟੀ ਦਾ ਕੰਮ ਹੈ ਅਸੀਂ ਪਲੀਜ਼ ਅਸੀਂ ਕਾਈਂਡਲੀ ਬਾਲਗ ਦਾ ਕਿ ਨ ਬਾਲਗ ਹੈ ਨਾ ਬਾਲਗ ਨੇ 21 ਸਾਲ ਦਾ ਹੈ ਇੱਕ ਦੂਸਰਾ ਕਿੰਨਾ ਦਾ ਹੈ ਹਜੇ ਤੱਕ ਬਾਲਗ ਨਹੀਂ ਬਾਲਗ ਨਹੀਂ ਜਿਹੜੀ WhatsApp ਗਰੁੱਪ ਤੇ ਜਿਹੜੀ ਵੀਡੀਓ ਆਉਂਦੀਆਂ ਨੇ ਉਹ ਐਡਮਿਨ ਉੱਤੇ ਵੀ ਕਾਰਵਾਈ ਕਰਦੇ ਬਿਲਕੁਲ ਹੋਏਗੀ ਐਡਮਿਨ ਤੇ ਵੀ ਕਾਰਵਾਈ ਹੋਏਗੀ ਸਰ ਇਹਨਾਂ ਨੂੰ FIR ਵੀ ਦਰਜ ਕਰਤੀ ਜਾਵੇ ਵਰਦੀ ਦੇਖ ਕੇ ਛੰਡੋ ਦੇ ਆ ਜੇ ਉਹ ਦੇਖ ਰਹੇ ਸੀਰੀਅਸਨੈਸ ਦੇਖ ਰਹੇ ਨੇ ਕਿ ਨਹੀਂ ਪਰ ਕਾਈਂਡਲੀ मेक पीपल अवेयर पैनिक नहीं करिएट करने की लड़ प्रीकॉशन इज द रिक नाम जी अजय करा अ वेरीफाई कर ठीक है तो तो हाँ एक होर बड़ा इंपॉर्टेंट है सा मीडिया मीडिया में एक होर रिक्वेस्ट है कि कोई चलो ये आप बात कर लेंगे चल हां बाकी कोई शक्की चीज मिलदी है किते भी मिलदी कोई शक्की चीज है वो इमीडिएट ਸਾਨੂੰ ਇਸ ਨੰਬਰ ਤੇ ਨੋਟ ਵੀ ਕਰਾਇਆ ਜਾਵੇ ਤੇ মিডিਆ ਨੂੰ ਵੀ ਰਿਕੁਐਸਟ ਹੈ ਕਿ ਕੋਈ ਕਾਰਵਾਈ ਜਿਹੜੀ ਹੈਗੀ ਆ ਉਹ ਸਪੈਸ਼ਲੀ ਦੇਰੀ ਸਕਿਉਰਿਟੀ ਫੋਰਸਸ ਵੱਲੋਂ ਆ ਉਹ ਇਕਦਮ ਲਾਈਵ ਨਾ ਕੀਤੀ ਜਾਵੇ थैंक यू थैंक यू थैंक यू ਜਿਹੜੀ ਜਿਹੜੀ ਵੀਡੀਓ ਸੀ ਜੀ ਡਾਇਰੈਕਟ ਆਪਣੇ ਧਿਆਨ ਚਾਹੀਏ ਕਿਸੇ ਨੇ ਦੱਸਿਆ ਆਪਾਂ ਨੂੰ ਮਤਲਬ ਦੱਸਿਆ ਸੀ ਕਿ ਤਾਂ ਡੀਪੀਆਰਓ ਸਾਹਿਬ ਦੇ ਇਹਨਾਂ ਦੇ ਵੱਲੋਂ ਹੀ ਆਈ ਸੀ ਇੱਕ ਸਾਨੂੰ ਸਾਡਾ ਸੋਸ਼ਲ ਮੀਡੀਆ ਦਾ ਹੈਂਡਲ ਹੈ ਜਿਹੜਾ ਸਾਡਾ ਐਸਐਚਓ ਸਦੀਰ ਹੈ ਜਿਹਨੇ ਉਹ ਸੀ ਵੀ ਆ ਕੀਪਿੰਗ ਕਨਸਟੈਂਟ ਵਾਚ ਓਨ ਐਵਰੀ ਐਕਟੀਵਿਟੀ ਥੈਂਕ ਯੂ ਸੋ ਮਚ ਹਾਂ